ਪੜਨਾ ਚਾਹਤਾ ਕੰਮ ਕਰਦੀ ਆ ਮੇਰੀ ਉਮਰ 17 ਸਾਲਾ 12ਵੀਂ ਕਲਾਸ ਦੇ ਵਿੱਚ ਮੈਂ ਪੜਦੀ ਆ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਧ ਦੇਣ ਵਾਲਾ ਕੋਈ ਨਹੀਂ ਹੈਗਾ ਕੋਈ ਗੱਲ ਨਹੀਂ ਮਿਹਨੇ ਨੇ ਮਿਹਨੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਨੇ ਵਾਦਦੇ ਨੇ ਹੋਰ ਮਰਨ ਮਿਹਨੇ ਕਿਉਂਕਿ ਵੀਰੇ ਮਿਹਨੇ ਮਿਹਣਾ ਮਿਹਣਾ ਨਾਲ ਜੋੜ ਕੇ ਨਾਲ ਫਿਰ ਜਾਏਗਾ ਕਿਤੇ ਬੰਦਾ ਸਟੈਂਡ ਹੁੰਦਾ ਆ ਮਿਹਨੇ ਮੈਂ ਕਰੀਆਂ ਹੋਰ ਮਰਨ ਮੈਨੂੰ ਫਿਰ ਮੈਂ ਆਪਣੇ ਕੋਕੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੁਣ ਇਹ ਹੀ ਆ ਮੇਰਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਆ ਮੇਰੇ ਫੈਮਿਲੀ ਦੇ ਵਿੱਚ ਜ਼ਿਆਦਾ ਕੋਖਾ ਆ ਮਤਲਬ ਵੀਰੇ ਇੰਨੇ ਇੱਕ ਜ਼ਿਆਦਾ ਮਿਹਨੇ ਵਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਫਿਰ ਇਹਨੂੰ ਤਾਂ ਲੈ ਕੇ ਜਾਣਾ ਕਿ ਇੱਕ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇਥੇ ਰੋਕੇ ਜਰੂਰ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਮਜ਼ਬੂਰ ਦੀ ਮਦਦ ਤੇ ਭੁੱਖੇ ਨੂੰ ਸ਼ਾਇਦ ਕੋਈ ਰੋਟੀ ਤਾਂ ਨਾ ਦੇਵੇ ਪਰ ਜੇਕਰ ਕੋਈ ਮਿਹਨਤ ਕਰਕੇ ਅੱਗੇ ਵਧਣਾ ਚਾਹਵੇ ਤਾਂ ਲੋਕ ਗੱਲਾਂ ਬਣਾਉਣੀਆਂ ਜਰੂਰ ਸ਼ੁਰੂ ਕਰ ਦਿੰਦੇ ਨੇ ਲੋਕਾਂ ਦੀਆਂ ਜਹੀਆਂ ਹੀ ਗੱਲਾਂ ਦਾ ਠੋਕਮਾ ਜਵਾਬ ਇੱਕ ਮਿਹਨਤ ਕਰਨ ਵਾਲੀ ਕੁੜੀ ਨੇ ਦਿੱਤਾ ਜਿਸ ਦਾ ਪਿਓ ਉਸ ਨੂੰ ਛੱਡ ਕੇ ਚਲਾ ਜਾਂਦਾ ਹੈ ਤੇ ਪਰਵਾਰ ਚਲਾਉਣ ਲਈ ਕੁੜੀ ਚਾਹ ਦਾ ਖੋਖਾ ਖੋਲ ਲੈਂਦੀ ਹੈ ਪਰ ਖੋਖਾ ਖੋਲਣ ਤੋਂ ਬਾਅਦ ਉਸ ਨੂੰ ਲੋਕਾਂ ਦੀਆਂ ਬਹੁਤ ਸਾਰੀਆਂ ਗੱਲਾਂ ਤੇ ਮਿਹਣੇ ਸੁਣਨੇ ਪੈਂਦੇ ਨੇ ਪਰ ਕੁੜੀ ਦਾ ਕਹਿਣਾ ਹੈ ਕਿ ਤੁਸੀਂ ਮੈਨੂੰ ਹੋਰ ਮਿਹਣੇ ਦਿਓ ਮਿਹਣੇ ਨਾਲ ਮਿਹਣੇ ਜੋੜ ਕੇ ਹੀ ਮੈਂ ਕਾਮਯਾਬ ਹੋਵਾਂਗੀ ਤੇ ਇਸ ਚਾਹ ਦੇ ਖੋਖੇ ਨੂੰ ਇੱਕ ਦਿਨ ਬ੍ਰੈਂਡ ਬਣਾ ਕੇ ਹਟਾਂਗੀ ਇਸ ਕੁੜੀ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿੱਥੇ ਮੈਂ ਚਾਹ ਦਾ ਖੋਖਾ ਲਗੋਨੀ ਹੈ ਉਥੇ ਇੱਕ ਵਾਰ ਰੁਕੇ ਜ਼ਰੂਰ ਜਾਓ ਤਾਂ ਕਿ ਮੈਂ ਆਪਣੇ ਸੁਪਨੇ ਪੂਰੇ ਕਰ ਸਕਾਂ ਕਿ ਇਹ ਸਕੂਲੀ ਦੀ ਕਹਾਣੀ ਆਓ ਤੁਹਾਨੂੰ ਉਸ ਦੀ ਜ਼ੁਬਾਨੀ ਸੁਣਾ ਦਿੰਨੇ ਆਂ ਨਾਮ ਮੇਰਾ ਕੋਮਲਪ੍ਰੀਤ ਕੌੜਾ ਮੈਂ ਇਹ ਵਿੱਚ ਆਪਣਾ ਚਾਹਦਾ ਕੰਮ ਕਰਦੇ ਆਂ ਮੈਂ ਆਪਣਾ ਚਾਹਦਾ ਕੰਮ ਕਰਦੇ ਆਂ ਮੇਰੀ ਉਮਰ 17 ਸਾਲਾ 12ਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਆਂ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਹੈ ਮੇਰੀ ਫੈਮਲੀ ਦੇ ਵਿੱਚ ਚਾਹ ਦਾ ਖੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਹੀਨੇ ਬੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਵੀਰੇ ਨੂੰ ਤਾਂ ਲੈ ਕੇ ਜਾਣਾ ਕਿ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰਾ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦੋ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਮ੍ਰਿਤਸਰ ਵਾਲੇ ਰੋਡ ਤੇ ਪੁਲ ਦੇ ਨੀਚੇ ਸ਼ੀਰ ਦਰਸ਼ਨ ਫੈਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜਰੂਰ ਜਾਇਓ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਮੇਰੇ ਤੁਹਾਡੀ ਸਪੋਰਟ ਦੇ ਨਾਲ ਹੁਣ ਇੱਕੋ ਖੇ ਨੂੰ ਅੱਗੇ ਲੈ ਕੇ ਜਾਣਾ ਪਲੀਜ਼ ਸਪੋਰਟ ਕਰਿਓ ਧੰਨਵਾਦ ਵੀਰੇ ਕਿਹ ਰਿਸ਼ਤੇਦਾਰ ਨੇ ਸਾਥ ਦਿੱਤਾ ਤੇਰਾ ਕਿ ਨਹੀਂ ਨਹੀਂ ਵੀਰੇ ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸੋ ਕੁਛ ਦੇ ਮੈਨੇ ਵੀ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਣੇ ਨੇ ਮਿਹਣੇ ਨਹੀਂ ਮੇਰੇ ਲਈ ਵੀਰੇ ਪੋਜੀਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਣੇ ਵਾਦਦੇ ਨੇ ਹੋਰ ਮਰਨ ਮਿਹਣੇ ਕਿਉਂਕਿ ਵੀਰੇ ਮਿਹਣੇ ਮਿਹਣਾ ਮਿਹਣਾ ਨਾਲ ਜੋੜ ਕੇ ਨਾ ਫਿਰ ਜਾ ਕੇ ਕਿਤੇ ਬੰਦਾ ਸਟੈਂਡ ਹੁੰਦਾ ਆ ਮਿਹਣੇ ਮੈਂ ਕਰਨੀ ਆ ਹੋਰ ਮਰਨ ਮੈਨੂੰ ਕਿ ਮੈਂ ਆਪਣੇ ਕੋਖੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੁਣ ਇਹ ਹੀ ਆ ਮੇਰਾ ਕਿ ਜੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲਾ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ ਉਹ ਸਾਰੇ ਲੋਕ ਪਿੰਡ ਸਿੰਘ ਕਹਿੰਦੇ ਉਹ ਜਾਂਦੇ ਚਾਹਦੇ ਹਾਂ ਦੇ ਵੀਰੇ ਜਿੱਥੇ ਰਹਿੰਦੇ ਹਾਂ ਹੁਣ ਰਿਸ਼ਤੇਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਵੀ ਮਤਲਬ ਕੋਈ ਸਪੋਰਟ ਨਹੀਂ ਕਰਦਾ ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ ਪਰ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰਿਹੜੀ ਤੋਂ ਪਰ ਰਿਹੜੀ ਨਹੀਂ ਆ ਕਿਸ ਦਿਨੇ ਕਾਫੇ ਬ੍ਰੈਂਡ ਤੱਕ ਜਾਉਗੀ ਪਰ ਉਧਰ ਉਹਨਾਂ ਨੂੰ ਮਾਣ ਹੋਣਾ ਕਿ ਸਾਡੀ ਕੁੜੀ ਆ ਤੇ ਉਦੋਂ ਮਾਣ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਬਹੁਤ ਸਾਰੀਆਂ ਬੱਚੀਆਂ ਨੇ ਬਹੁਤ ਸਾਰੇ ਲੜਕੇ ਨੇ ਜਿਹੜੇ ਪੜ੍ਹ ਲਿਖ ਕੇ ਕੁਝ ਨਹੀਂ ਕਰਦੇ ਉਹਨਾਂ ਨੂੰ ਕੀ ਕਹਿੰਦੇ ਆ ਫਿਰ ਇਹ ਜਦੋਂ ਬੰਦਾ ਇੱਕ ਤਾਂ ਮੈਂ ਇਹ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਬੰਦਾ ਟੀਨਏਜ ਦੇ ਵਿੱਚ ਆਂਦਾ ਹੈ ਨਾ ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲਓ ਕਿ ਗੋਲ ਇਹ ਰੱਖੋ ਕਿ ਮੈਂ ਆਹ ਕਰਨਾ ਪਹਿਲੇ ਸਟੈਪ 'ਚ ਫਿਰ ਆਹ ਕਰਨਾ ਵਾ ਫਿਰ ਉਹ ਕਰਨਾ ਸਟੈਪ ਬਾਈ ਸਟੈਪ ਕੰਮ ਕਰੋ ਕਿਉਂਕਿ ਪੜ੍ਹ ਲੈ ਕੇ ਕੁਝ ਨਹੀਂ ਆਗਾ ਵੇਖੋ ਆਪਾਂ ਪੜਾਈ ਲਿਖਾਈ ਕਰਦੇ ਆ ਨੌਕਰੀ ਵਾਸਤੇ ਜਦੋਂ ਆਪਾਂ ਆਪਣੀ ਕੰਪਨੀ ਫੁੱਲ ਨਹੀਂ ਹੋਵੇ ਆਪਣਾ ਬ੍ਰਾਂਡ ਫੁੱਲਣਾ ਹੋਵੇ ਡਸ ਨਾਟ ਮੈਟਰ ਅ ਸਟੱਡੀ ਸਟੱਡੀ ਮੈਟਰ ਨਹੀਂ ਕਰਦੀ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾੜਖੋਖਾ ਇੱਕ ਬ੍ਰਾਂਡ ਬਣੂਗਾ